Sarbjit sangrurvi ਦੀ ਕਵਿਤਾ ਸ਼ਾਮਤ ਕਿਸੇ ਦਿਨ ਉਸਦੀ ਹੈ ਆ ਜਾਂਦੀ। ਸ਼ਾਮਤ ਕਿਸੇ ਦਿਨ ਉਸਦੀ ਹੈ ਆ ਜਾਂਦੀ, ਲੁੱਟ ਖਵਾਇਆ ਜਿਸ ਨੂੰ ਹੋਣੀ ਉਸਨੂੰ ਫਿਰ ਹੈ ਖਾ ਜਾਂਦੀ, ਹੋਣੀ ਉਸਨੂੰ ਫਿਰ ਹੈ ਖਾ ਜਾਂਦੀ। ਕਈ ਵਾਰ ਜੋ ਕਿਸੇ ਲਈ ਟੋਆ ਪੁੱਟਦਾ ਹੈ, ਕਈ ਵਾਰ ਜੋ ਕਿਸੇ ਲਈ ਟੋਆ ਪੁੱਟਦਾ ਹੈ, ਜਾਨ ਪਰਾਇਆ ਕਿਸੇ ਨੂੰ, ਜਾਨ ਪਰਾਇਆ ਕਿਸੇ ਨੂੰ ਰੱਜ ਰੱਜ ਲੁੱਟਦਾ ਹੈ, ਰੱਜ ਰੱਜ ਲੁੱਟਦਾ ਹੈ। ਦੇਖ ਰੰਗ ਕੁਦਰਤ ਦੇ ਬਲਿਹਾਰੇ ਜਾਂਦਾ, ਦੇਖ ਰੰਗ ਕੁਦਰਤ ਦੇ ਬਲਿਹਾਰੇ ਜਾਂਦਾ, ਕਿਸੇ ਸਹਾਰੇ ਆਉਂਦਾ ਕੋਈ, ਕਿਸੇ ਸਹਾਰੇ ਆਉਂਦਾ ਕੋਈ, ਕਿਸੇ ਸਹਾਰੇ ਜਾਂਦਾ, ਕਿਸੇ ਸਹਾਰੇ ਜਾਂਦਾ, ਕਿਸੇ ਸਹਾਰੇ ਜਾਂਦਾ। ਕਰ ਖਿਲਵਾੜ ਕੁਦਰਤ ਸੰਗ ਸੁਣ ਸੰਗਰੂਰਵੀ, ਕਰ ਖਿਲਵਾੜ ਕੁਦਰਤ ਸੰਗ ਸੁਣ ਸੰਗਰੂਰਵੀ, ਕਿਉਂ ਇਨਸਾਨ ਕਰੀ ਗੁਨਾਹ ਭਾਰੇ।